ਜੀ, ਤੁਹਾਨੂੰ ਵੀ ਦੱਸਣਾ ਚਾਹੁੰਦਾ ਕਿ ਅੰਮ੍ਰਿਤਸਰ ਸ਼੍ਰੀ ਹਰਿਮੰਦਰ ਸਾਹਿਬ ਦੇ ਆਸ-ਪਾਸ ਜਿੰਨੀਆਂ ਵੀ ਸਰਾਵਾਂ ਬਣੀਆਂ, ਲੋਕ ਉੱਥੇ ਜਾਂਦੇ ਨੇ ਔਰ ਖੁਸ਼ੀ-ਖੁਸ਼ੀ ਇਸ ਕਰਕੇ ਉੱਥੇ ਰਹਿੰਦੇ ਨੇ। ਹੋਟਲ ਵੀ ਬੜੇ ਬਣੇ, ਮਗਰ ਸਰਾਵਾਂ ਵਿੱਚ ਇਸ ਕਰਕੇ ਜਾ ਕੇ ਰਹਿੰਦੇ ਨੇ ਕਿ ਇਸ ਜਗ੍ਹਾ ਦੇ ਉੱਤੇ ਸਾਨੂੰ ਸਵੇਰੇ ਬਾਣੀ ਸੁਣਾਈ ਦਿੰਦੀ ਹੈ। ਅਸੀਂ ਆਪ ਉੱਠ ਕੇ, ਭਾਵੇਂ ਘਰ ਦੇ ਬੱਚੇ ਛੋਟੇ ਹੋਣ, ਬੱਚਿਆਂ ਨੂੰ ਕਮਰੇ 'ਚ ਛੱਡ ਕੇ ਅਸੀਂ ਜਾ ਸਕਦੇ ਹਾਂ। ਕਦੀ ਵੀ ਕੋਈ ਸਰਾਵਾਂ ਬਣੀਆਂ ਨੇ, ਉਹ ਗੁਰੂ ਘਰਾਂ ਦੇ ਨੇੜੇ ਬਣੀਆਂ ਨੇ, 2 ਮਿੰਟ, 4 ਮਿੰਟ, 5 ਮਿੰਟ ਦੇ ਰਸਤੇ ਦੇ ਉੱਤੇ ਦੂਰੀਆਂ ਤੇ ਬਣੀਆਂ। ਕੇਵਲ ਤੇ ਕੇਵਲ ਤੇ ਕੇਵਲ ਇੱਕ ਐਸੀ ਸਰਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਣਾਈ, ਜਿਹੜੀ ਸ੍ਰੀ ਦਰਬਾਰ ਸਾਹਿਬ ਤੋਂ 9-10 ਕਿਲੋਮੀਟਰ ਦੂਰ ਹੈ, ਲਾਰੈਂਸ ਰੋਡ ਵਿਖੇ। ਉਹ ਜਗ੍ਹਾ ਦੇ ਉੱਤੇ ਇਹਨਾਂ ਨੇ ਜਾ ਕੇ ਸਰਾਂ ਬਣਾਈ ਔਰ ਇਹਨਾਂ ਦੀ ਜਿਸ ਵਕਤ ਕਮੇਟੀ ਦੇ ਮੈਂਬਰਾਂ ਨੇ ਆਬਜੈਕਸ਼ਨ ਕੀਤਾ ਔਰ ਇਹਦੇ ਉੱਤੇ ਤਹਿਕੀਕਾਤ ਕੀਤੀ ਤੇ ਤਾਂ ਪਤਾ ਚੱਲਿਆ ਕਿ ਇਹਨਾਂ ਦੇ ਪਰਿਵਾਰ ਦੇ ਜੀ, ਜਿਨ੍ਹਾਂ ਦੇ ਨਾਲ ਅੱਜ ਕੱਲ੍ਹ ਇਹਨਾਂ ਦਾ ਤੋੜ ਵਿਛੋੜਾ ਹੋ ਗਿਆ, ਉਹਨਾਂ ਨੂੰ ਫਾਇਦਾ ਪਹੁੰਚਾਉਣ ਵਾਸਤੇ ਇਹ ਸੌਦੇ ਉਹਨਾਂ ਨੇ ਕਰ ਰੱਖੇ ਸੀ। ਇਸ ਕਰਕੇ ਉਹ ਇਹ ਜ਼ਮੀਨ ਉੱਥੇ ਖਰੀਦੀ ਗਈ ਔਰ ਇੱਥੇ ਇਹ ਸਰਾਂ 10 ਕਿਲੋਮੀਟਰ ਦੂਰ ਦਰਬਾਰ ਸਾਹਿਬ ਤੋਂ ਬਣਾਈ ਗਈ। ਸੋ ਮੈਂ ਸੰਗਤ ਜੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਰਦਾਰ ਪਰਮਜੀਤ ਸਿੰਘ ਸਰਨਾ ਜਿਹੜੀਆਂ ਬੜੀਆਂ ਡੀਂਗਾਂ ਮਾਰਦੇ ਨੇ, ਕਿਸ ਤਰੀਕੇ ਦੇ ਨਾਲ ਇਹਨਾਂ ਨੇ ਨਿੱਜੀ ਮੁਫਾਦ ਵਾਸਤੇ ਜਿਹੜੇ ਗੁਰੂ ਘਰ ਦੀਆਂ ਦੌਲਤਾਂ ਨੂੰ, ਗੁਰੂ ਘਰ ਦੀ ਜਿਹੜੀ ਖਜ਼ਾਨੇ ਨੇ, ਉਹਨਾਂ ਦੀ ਦੁਰਵਰਤੋਂ ਕਰਕੇ ਆਪਣੇ ਪਰਿਵਾਰਾਂ ਨੂੰ, ਆਪਣੇ ਨਿੱਜੀ ਸਹਾਇਕਾਂ ਨੂੰ ਜਿਸ ਤਰੀਕੇ ਦੇ ਨਾਲ ਸੇਵਾਵਾਂ ਦਿੱਤੀਆਂ, ਅੱਜ ਤੁਹਾਡੇ ਸਾਹਮਣੇ ਵੇ। ਇਸ਼ੂ ਜਿਹੜਾ ਅੱਜ ਦਾ ਹੈ, ਉਹ ਬੀਗੜ ਦਾ ਸਕੂਲ, ਕਿਉਂਕਿ ਕੱਲ੍ਹ ਇਹਨਾਂ ਨੇ ਉੱਥੇ ਬਹਿ ਕੇ ਬੜੀ ਹੁੱਲੜਬਾਜ਼ੀ ਕੀਤੀ ਔਰ ਧਮਕੀ ਦਿੱਤੀ ਹੈ ਕਿ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਕਮੇਟੀ ਜਿਹਦੇ ਉੱਤੇ ਇੱਕ ਵਾਰ ਲੋਕਾਂ ਨੂੰ ਮਾਣ ਹੁੰਦਾ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਪੰਜਾਬ 'ਚ ਨਹੀਂ, ਦਿੱਲੀ, ਹਿੰਦੁਸਤਾਨ ਦੇ ਹਰ ਕੋਨੇ ਦੇ ਵਿੱਚ ਜਿਹਦਾ ਸਤਿਕਾਰ ਹੁੰਦਾ ਸੀ, ਇਹੋ ਜਿਹੇ ਲੋਕਾਂ ਨੇ ਜਾ ਜਾ ਕੇ ਜਿੱਥੇ ਉਸ ਕਮੇਟੀ ਦਾ ਨਿਘਾਰ ਕਰਤਾ। ਸ਼੍ਰੋਮਣੀ ਕਮੇਟੀ ਅੱਜ ਸਿਰਫ ਤੇ ਸਿਰਫ ਆਪਣਾ ਹਰਿਮੰਦਰ ਸਾਹਿਬ ਤੋਂ, ਅੰਮ੍ਰਿਤਸਰ ਸਾਹਿਬ ਤੋਂ ਲੈ ਕੇ ਬਾਦਲ ਪਿੰਡ ਤੱਕ ਦੀ ਕਮੇਟੀ ਰਹਿ ਗਈ ਹੈ। ਉਸ ਕਮੇਟੀ ਨੂੰ ਇਹਨਾਂ ਨੇ ਅੱਜ ਗੁੰਡਿਆਂ ਦੀ ਕਮੇਟੀ ਬਿਲਕੁਲ ਡਿਕਲੇਅਰ ਕੀਤੀ ਹੈ ਕਿ ਅਸੀਂ ਸ਼੍ਰੋਮਣੀ ਕਮੇਟੀ ਦੇ ਨਾਲ ਇੱਥੇ ਕਬਜ਼ਾ ਕਰਕੇ ਸਕੂਲ ਚਲਾਉਣ ਦੀ ਗੱਲ ਕਰਾਂਗੇ। ਇਸ ਕਰਕੇ ਸਾਨੂੰ ਬੜਾ ਅਫਸੋਸ ਹੈ। ਇਹਦੇ ਬਾਰੇ ਅਸੀਂ ਜਥੇਦਾਰ ਸਾਹਿਬ ਜਿਹੜੇ ਨੇ ਪੰਜਾਂ ਤਖਤਾਂ ਦੇ, ਇਹਨਾਂ ਨੂੰ ਸਾਰਿਆਂ ਨੂੰ ਚਿੱਠੀ ਲਿਖ ਰਹੇ ਹਾਂ ਕਿ ਇਹਦੇ ਉੱਤੇ ਸੰਗਿਆਨ ਲਿਆ ਜਾਏ। ਇਹੋ ਜਿਹੇ ਬੰਦੇ ਜਿਹੜੇ ਹਮੇਸ਼ਾ ਕੌਮ ਦੇ ਵਿੱਚ ਜਿਹੜੀ ਦੋ ਫਾੜ ਪਾਉਂਦੇ ਨੇ, ਕੌਮ ਨੂੰ ਹਮੇਸ਼ਾ ਗੁੰਮਰਾਹ ਕਰਦੇ ਨੇ। ਔਰ ਇਹ ਮੈਂ ਪੁੱਛਣਾ ਚਾਹੁੰਦਾ ਮੀਡੀਆ ਤੋਂ ਵੀ, ਸੰਗਤ ਤੋਂ ਵੀ, ਔਰ ਇਹਨਾਂ ਕੋਲ ਵੀ ਜ਼ਰੂਰ ਪੁੱਛੋ ਤੁਸੀਂ ਕਿ ਕਿਸ ਅਖਤਿਆਰ ਦੇ ਨਾਲ ਤੁਸੀਂ ਕੱਲ੍ਹ ਉੱਥੇ ਗਏ ਹੋ। ਅੱਜ ਤੋਂ ਇੱਕ ਹਫ਼ਤਾ ਪਹਿਲਾਂ ਤਾਂ ਤੁਸੀਂ ਆਪਣਾ ਅਸਤੀਫਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੈਂਬਰੀ ਦਾ ਦੇ ਕੇ ਆਏ ਹੋ ਪ੍ਰਧਾਨ ਮੰਤਰੀ ਦੇ ਦਫ਼ਤਰ ਦੇ ਵਿੱਚ। ਉੱਥੇ ਦਾ ਫੈਸਲਾ ਤੇ ਹਲੇ ਆਉਣ ਦਿਓ। ਤੁਹਾਡਾ ਅਸਤੀਫਾ ਕਬੂਲ ਹੋਣ ਦੇ ਉੱਤੇ ਕਗਾਰ ਤੇ ਵੇ ਕਿ ਜਿਹੜੇ ਵੀ ਡਿਪਾਰਟਮੈਂਟ ਉਹਨਾਂ ਨੇ ਭੇਜਣਾ, ਉਹਨਾਂ ਨੇ ਭੇਜਣਾ ਸ਼ੁਰੂ ਕਰਤਾ ਹੈ। ਸੋ ਮੀਡੀਆ ਅੱਗੇ ਵੀ ਇਹਨਾਂ ਨੇ ਕਿਹਾ ਦੋਵਾਂ ਨੇ ਕਿ ਅਸੀਂ ਆਪਣੀ ਮੈਂਬਰੀ ਛੱਡ ਚੁੱਕੇ ਹਾਂ, ਮਗਰ ਅੱਜ ਇਹਨਾਂ ਕੋਲ ਕੋਈ ਅਖਤਿਆਰ ਨਹੀਂ ਸੀ। ਜਿਹੜੇ ਮੈਂਬਰ ਸਾਹਿਬਾਨ ਉੱਥੇ ਗਏ ਨੇ, ਸਾਡੇ ਨਾਲ ਗੱਲ ਕਰਕੇ ਜਾਂਦੇ, ਅਸੀਂ ਆਪ ਦਰਵਾਜ਼ੇ ਖੋਲ੍ਹਦੇ।
ਮਗਰ ਇਸ ਤਰੀਕੇ ਦੀ ਗੁੰਡਾਗਰਦੀ ਔਰ ਇਸ ਤਰੀਕੇ ਦੀ ਜਿਹੜੀ ਹੁੱਲੜਬਾਜ਼ੀ ਇਹਨਾਂ ਨੇ ਕੀਤੀ ਹੈ, ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਏਗੀ। ਇਹਨਾਂ ਦੇ ਖਿਲਾਫ ਲੀਗਲ ਪ੍ਰੋਸੀਡਿੰਗ ਵੀ ਕਰਾਵਾਂਗੇ, ਥਾਣੇ 'ਚ ਰਿਪੋਰਟ ਵੀ ਕਰਾਵਾਂਗੇ ਔਰ ਤਖਤ ਸਾਹਿਬਾਨ ਨੂੰ ਵੀ ਬੇਨਤੀ ਕਰਾਂਗੇ ਕਿ ਇਹੋ ਜਿਹੇ ਬੰਦੇ ਜਿਨ੍ਹਾਂ ਨੇ ਹਮੇਸ਼ਾ ਆਪਣੇ ਨਿੱਜੀ ਮੁਫਾਦ ਵਾਸਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਇਹੋ ਜਿਹੀਆਂ ਸੰਸਥਾਵਾਂ ਨੂੰ ਬਦਨਾਮ ਵੀ ਕੀਤਾ ਔਰ ਇਹਨਾਂ ਨੂੰ ਵਰਤਿਆ ਵੀ ਹੈ, ਔਰ ਇਹਨਾਂ ਨੂੰ ਇਹ ਵੀ ਪਤਾ ਕਿ ਬਹੁਤ ਜਲਦੀ ਇਹਨਾਂ ਦੀਆਂ ਜਿਹੜੀਆਂ ਮੈਂਬਰੀਆਂ ਨੇ, ਉਹ ਜਿੱਥੇ ਇਹ ਪਬਲਿਕ ਤੌਰ ਦੇ ਉੱਤੇ ਤੇ ਕਹਿ ਹੀ ਚੁੱਕੇ ਨੇ, ਮਗਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਿਹੜੇ ਡਾਇਰੈਕਟਰ ਸਾਹਿਬ ਨੇ ਆਦੇਸ਼ ਦਿੱਤੇ ਨੇ ਕਿ ਇਹਨਾਂ ਦੇ ਖਿਲਾਫ ਜਿਹੜੀਆਂ ਕਾਰਵਾਈਆਂ ਨਿੱਜੀ ਪੈਸਿਆਂ ਵਾਸਤੇ ਹੋਈ ਹੈ, ਜਿਹੜੇ ਇਹਨਾਂ ਨੇ ਨਿੱਜੀ ਪੈਸਿਆਂ ਦੀ ਵਰਤੋਂ ਕੀਤੀ ਆਪਣੇ ਪਰਿਵਾਰਾਂ ਦੇ, ਆਪਣੀ ਕੰਪਨੀਆਂ ਦੇ ਨਾਮ ਦੇ ਉੱਤੇ, ਉਹ ਕਾਰਵਾਈ ਕੀਤੀ ਜਾਏ। ਅਸੀਂ ਉਹਦਾ ਮਤਾ ਵੀ ਐਗਜ਼ੈਕਟਿਵ ਪਾਸ ਕਰਕੇ ਬਹੁਤ ਜਲਦੀ ਇਹਨਾਂ ਦੇ ਉੱਤੇ ਕਾਰਵਾਈ ਕਰ ਰਹੇ ਹਾਂ। ਮਗਰ ਮੈਂ ਅੱਜ ਸਰਨਾ ਸਾਹਿਬ ਤੁਹਾਨੂੰ ਮੀਡੀਆ ਦੇ ਰਾਹੀਂ ਚੇਤਾਵਨੀ ਦੇਣਾ ਚਾਹੁੰਦਾ ਕਿ ਅੱਜ ਤੋਂ ਬਾਅਦ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿਸੇ ਅਦਾਰੇ ਦੇ ਵਿੱਚ ਤੁਸੀਂ ਇਹੋ ਜਿਹੀ ਹੁੱਲੜਬਾਜ਼ੀ ਕਰਨ ਦੀ ਕੋਸ਼ਿਸ਼ ਕੀਤੀ ਤੇ ਤੁਹਾਡੇ ਉੱਤੇ ਇਹੋ ਜਿਹੇ ਮੁਕੱਦਮੇ ਪਵਾਵਾਂਗੇ ਕਿ ਬਾਕੀ ਰਹੀ ਸਾਰੀ ਜ਼ਿੰਦਗੀ ਤੁਸੀਂ ਇਹ ਕੋਰਟ ਕਚਹਿਰੀਆਂ ਭੁਗਤੋਗੇ।